ਹਾਂਜੀ, ਜਿਨ੍ਹਾਂ ਨੂੰ ਖਾਂਸੀ ਜ਼ਿਆਦਾ ਹੋ ਜਾਂਦੀ ਹੈ, ਰਾਤ ਨੂੰ ਜ਼ਿਆਦਾ ਖਾਂਸੀ ਆਉਣ ਲੱਗ ਜਾਂਦੀ ਹੈ, ਗਲੇ ਦੇ ਵਿੱਚ ਖਰਾਸ਼ ਹੋਣ ਲੱਗ ਜਾਂਦੀ ਹੈ, ਆਪਾਂ ਕਹਿ ਦਿੰਦੇ ਹਾਂ ਵੀ ਰਾਤ ਨੂੰ ਖਿਸ-ਖਿਸ ਗਲੇ ਦੇ ਵਿੱਚ ਹੋਣ ਲੱਗ ਗਈ ਜ਼ਿਆਦਾ, ਆਪਣੇ ਮਤਲਬ ਸੁੱਕੀ ਖੰਘ ਆਉਣ ਲੱਗ ਜਾਂਦੀ ਹੈ, ਇਹ ਅੱਜ ਘਰੇਲੂ ਨੁਸਖਾ ਉਹਨਾਂ ਵਾਸਤੇ ਹੈ ਜੀ। ਕਈ ਵਾਰੀ ਕੀ ਹੁੰਦਾ, ਦਿਨੇ ਤਾਂ ਆਪਾਂ ਬੰਦੋਬਸਤ ਕਰ ਲੈਂਦੇ ਹਾਂ, ਕੋਈ ਦਵਾਈ ਵਗੈਰਾ ਲੈ ਆਂਦੀ ਜਾਂ ਕੋਈ ਗੋਲੀ ਲੈ ਲਈ, ਹਨਾ, ਚਾਹ ਬਣਾ ਕੇ ਪੀ ਲਈ। ਰਾਤ ਨੂੰ ਕਈ ਵਾਰੀ ਜ਼ਿਆਦਾ ਹੋ ਜੇ, ਬੱਚਿਆਂ ਨੂੰ ਵੀ ਹੋ ਜਾਂਦੀ ਜੀ, ਛੋਟੇ ਬੱਚਿਆਂ ਨੂੰ ਵੀ ਦੇ ਸਕਦੇ ਆਪਾਂ ਇਹ। ਜਿਹੜਾ ਅੱਜ ਤੁਹਾਡੇ ਵਾਸਤੇ ਆਪਾਂ ਘਰੇਲੂ ਨੁਸਖਾ ਲੈ ਕੇ ਆਏ, ਉਹ ਕੀ ਹੈ ਜੀ? ਆਪਾਂ ਲੌਂਗ ਲੈਣੇ ਨੇ। ਆਹ ਦੇਖੋ ਜੀ, ਇਹ ਲੌਂਗ ਨੇ। ਇਹਨਾਂ ਨੂੰ ਤੁਸੀਂ ਕੀ ਕਰਨਾ ਹੈਗਾ, ਲੌਂਗਾਂ ਨੂੰ ਥੋੜ੍ਹੇ ਜਿਹੇ ਲੌਂਗ ਲੈ ਕੇ ਨਾ ਇੰਨੇ ਕੁ, ਤੇ ਇਹਨਾਂ ਨੂੰ ਕੱਚੇ ਭੁੰਨੇ ਕਰ ਲਓ ਜੀ ਤਵੇ ਦੇ ਉੱਤੇ। ਤਵੇ ਦੇ ਉੱਤੇ ਰੋਸਟ ਕਰ ਲਓ ਇਹਨੂੰ। ਜਦੋਂ ਤੁਸੀਂ ਤਵੇ ਦੇ ਉੱਤੇ ਭੁੰਨ ਲਓਗੇ ਨਾ, ਤੇ ਉਸ ਤੋਂ ਬਾਅਦ ਇਹਨੂੰ ਰਗੜ ਕੇ ਤੇ ਇਹਦਾ ਪਾਊਡਰ ਬਣਾ ਲਓ। ਤੁਸੀਂ ਕੀ ਕਰਨਾ ਜੀ, ਵਧੀਆ ਸ਼ਹਿਦ ਲੈ ਕੇ, ਛੋਟੀ ਮੱਖੀ ਦਾ ਸ਼ਹਿਦ ਲੈ ਲਓ, ਤੁਸੀਂ ਰੱਖਿਆ ਕਰੋ ਜੀ ਘਰੇ ਲਿਆ ਕੇ ਛੋਟੀ ਮੱਖੀ ਦਾ ਸ਼ਹਿਦ। ਤੁਸੀਂ ਉਹਦਾ ਇੱਕ ਚਮਚਾ ਸ਼ਹਿਦ ਦਾ ਲੈ ਲਓ ਜੀ, ਤੇ ਉਹਦੇ ਵਿੱਚ ਇੱਕ ਚੁਟਕੀ ਤੁਸੀਂ ਕੀ ਕਰਨਾ ਹੈਗਾ, ਇਹਦੀ ਪਾਊਡਰ ਦੀ ਪਾ ਲੈਣੀ ਹੈ ਤੇ ਰਾਤ ਨੂੰ ਉਹ ਉੱਤੋਂ ਉਹਨੂੰ ਮਿਲਾ ਕੇ ਤੇ ਚਟਾ ਦੇਣਾ। ਉਸ ਤੋਂ ਬਾਅਦ ਪਾਣੀ, ਚਾਹ ਪਾਣੀ ਕੁਛ ਨਹੀਂ ਦੇਣਾ ਜੀ। ਇਹਦੇ ਨਾਲ ਤੁਹਾਡੇ ਗਲੇ ਦੀ ਖਰਾਸ਼ ਬੰਦ ਹੋ ਜੂਗੀ, ਖਾਂਸੀ ਰੁਕ ਜੂਗੀ। ਮੌਕੇ ਦੀ ਦਵਾਈ ਹੈ ਜੀ ਇਹ। ਤੇ ਅਗਰ ਕੋਈ ਹੋਰ ਵਧੇਰੇ ਜਾਣਕਾਰੀ ਲੈਣੀ ਹੋਵੇ ਤਾਂ ਆਪਣਾ ਨੰਬਰ ਉੱਪਰ ਸਕਰੀਨ ਤੇ ਚੱਲ ਰਿਹਾ ਜੀ, Health Harbal 213 ਆਪਣਾ YouTube channel ਹੈ, Instagram ਹੈ, Facebook ਹੈ ਜੀ, ਉਹਨੂੰ ਫੋਲੋ ਕਰਕੇ ਰੱਖੋ ਤੇ ਘਰੇਲੂ ਨੁਸਖਿਆਂ ਬਾਰੇ ਜਾਣਕਾਰੀ ਲਓ। 8619874463 ਮੇਰਾ ਮੋਬਾਈਲ ਨੰਬਰ ਹੈ ਜੀ, ਉਸ ਤੇ ਕਾਲ ਕਰ ਸਕਦੇ ਹੋ ਜੀ 8 ਤੋਂ 10 ਸਵੇਰ ਦੇ ਟਾਈਮ। ਤੇ ਠੀਕ ਹੈ ਜੀ, ਮਿਲਦੇ ਆ ਫਿਰ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।